ਅਸੀਂ ਆਪਣੇ ਬੱਚਿਆਂ ਨੂੰ ਵਿਆਹ ਘੱਟ ਰਹੇ ਹਾਂ ਤੇ ਸਾਡੀਆਂ ਸੌਦੇਬਾਜ਼ੀਆਂ ਜ਼ਿਆਦਾ ਚੱਲ ਰਹੀਆਂ ਨੇ। ਲੜਕੀ ਵਾਲੇ ਬੱਚੇ ਦਾ ਪੈਕੇਜ ਵੇਖ ਰਹੇ ਨੇ ਬਸ ਜੀ, ਪੈਕੇਜ ਇਹਦਾ 50 ਲੱਖ ਦਾ ਹੈ ਸਾਲ ਦਾ, 20 ਲੱਖ ਦਾ ਹੈ, ਠੀਕ ਹੈ। ਲੜਕੀ ਵਾਲਾ ਨਹੀਂ ਪੁੱਛ ਰਿਹਾ ਕਿ ਬੱਚਿਆ, ਰਾਤ ਨੂੰ ਤੁਹਾਡਾ ਬੱਚਾ ਕਿਤੇ 11 ਵਜੇ ਤੇ ਘਰ ਨਹੀਂ ਆਉਂਦਾ? ਕਦੇ ਸਾਡੀ ਧੀ ਇੰਤਜ਼ਾਰ ਹੀ ਕਰਦੀ ਰਵੇ ਤੇ ਇਹ ਨਸ਼ਾ ਵਰਤ ਕੇ 11 12 ਵਜੇ ਰਾਤ ਨੂੰ ਪਰਤੇ, ਕੀ ਕਰੇਗਾ ਪੈਕੇਜ? ਮੈਨੂੰ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਅੱਜ ਜਿਤਨੇ ਕੇਸ ਡਿਵੋਰਸ ਦੇ ਸਿੱਖਾਂ ਦੇ ਚੱਲ ਰਹੇ ਨੇ ਨਾ, ਇਤਨੇ ਕਿਸੇ ਦੇ ਨਹੀਂ। ਹਰ ਬੰਦਾ ਕੰਬ ਰਿਹਾ ਆਪਣੇ ਬੱਚੇ ਵਿਆਹਣ ਲੱਗਿਆਂ, ਕੰਬ ਰਹੇ ਨੇ ਮਾਂ-ਬਾਪ, ਲੜਕੇ ਵਾਲੇ ਵੀ ਤੇ ਲੜਕੀ ਵਾਲੇ ਵੀ। ਪਤਾ ਹੈ ਕਿਉਂ ਕੰਬ ਰਹੇ ਨੇ? ਅਸੀਂ ਬੱਚਿਆਂ ਨੂੰ ਇੱਕ ਸ਼ਬਦ ਦੇ ਦਿੱਤਾ, ਇੰਡੀਪੈਂਡੈਂਟ। ਇਹ ਸਾਰਾ ਪੁਆੜਾ ਉੱਥੋਂ ਪਿਆ ਜੇ। ਜੇ ਲੜਕੀ ਕਹਿ ਰਹੀ ਹੈ ਕਿ ਮੈਂ 40,000 ਕਮਾ ਰਹੀ ਹਾਂ, ਫਿਰ ਮੈਂ ਗੋਲ ਪ੍ਰਸ਼ਾਦੇ ਤੈਨੂੰ ਬੇਲ ਕੇ ਨਹੀਂ ਦੇਣੇ, ਮੇਰੇ ਕੋਲੋਂ ਨਾ ਰੱਖੀਂ ਆਸ। ਲੜਕਾ ਕਹਿ ਰਿਹਾ ਮੈਂ ਵੀ 60 ਕਮਾ ਰਿਹਾ ਵਾਂ, ਫਿਰ ਆਪਣਾ ਖਰਚਾ ਤੂੰ ਖੁਦ ਕਰ, ਮੈਂ ਆਪਣਾ ਕਰਾਂਗਾ। ਵਿਚਾਰੇ ਮਾਂ-ਬਾਪ ਵਿੱਚੇ ਪਿਸ ਗਏ, ਨਾ ਉਹਨਾਂ ਨੂੰ ਸਵੇਰ ਦੀ ਚਾਹ ਨਸੀਬ ਹੈ, ਨਾ ਸ਼ਾਮ ਨੂੰ ਬੇਟਾ ਉਹਨਾਂ ਕੋਲ ਆ ਕੇ ਟਾਈਮ ਸਪੈਂਡ ਕਰ ਰਿਹਾ ਹੈ। ਕੌਣ ਜ਼ਿੰਮੇਦਾਰ ਹੈ? ਇਹ ਜ਼ਿੰਮੇਦਾਰ ਇਸ ਦੇ ਅਸੀਂ ਹਾਂ, ਕਿਉਂਕਿ ਅਸੀਂ ਬੱਚਿਆਂ ਨੂੰ ਪੜ੍ਹਨਾ ਤੇ ਸਿਖਾਇਆ ਹੈ, ਪਰ ਅਸੀਂ ਬੱਚਿਆਂ ਨੂੰ ਗੱਲ ਨੂੰ ਬਰਦਾਸ਼ਤ ਕਰਨਾ ਨਹੀਂ ਸਿਖਾਇਆ। ਇੱਕ ਮਿੰਟ ਵਿੱਚ ਜੇ ਨੂੰਹ ਰਾਣੀ ਨੂੰ ਕੁਝ ਕਹਿ ਦਿੱਤਾ ਤੇ ਇੱਕ ਮਿੰਟ ਵਿੱਚ ਅਜੇ ਸੱਸ ਕਮਰੇ ਵਿੱਚ ਨਹੀਂ ਪਹੁੰਚੀ, ਲੜਕੀ ਦਾ ਫੋਨ ਪੇਕੇ ਪਹੁੰਚ ਚੁੱਕਿਆ ਹੈ ਔਰ ਉਧਰੋਂ ਨਾਲ ਦੇ ਨਾਲ ਹੀ ਜਵਾਬ ਆ ਚੁੱਕਿਆ ਹੈ, ਇਹ ਹੋ ਜਾਏਗਾ, ਉਹ ਹੋ ਜਾਏਗਾ। ਅਸੀਂ ਕਿਹੜੇ ਕੰਮਾਂ ਵਿੱਚ ਬੈਠੇ ਹਾਂ ਸੰਗਤ ਜੀ? ਠੀਕ ਹੈ, ਬਾਕੀ ਧਰਮ ਦੇ ਅੰਦਰ ਤਲਾਕ ਸ਼ਬਦ ਹੈ, ਪਰ ਗੁਰੂ ਘਰ ਦੇ ਅੰਦਰ ਕੇਵਲ ਲਾਵਾਂ ਨੇ, ਇੱਥੇ ਤਲਾਕ ਸ਼ਬਦ ਵਾਸਤੇ ਕੋਈ ਥਾਂ ਨਹੀਂ ਹੈ। ਸਾਡੇ ਬੱਚਿਆਂ ਨੇ ਤਾਂ ਖੇਡ ਬਣਾਈ ਹੋਈ ਹੈ, 4 ਮਹੀਨੇ ਬਾਅਦ ਨਹੀਂ ਜੀ ਸਾਡਾ ਮਨ ਨਹੀਂ ਮਿਲ ਰਿਹਾ, 6 ਮਹੀਨੇ ਬਾਅਦ ਨਹੀਂ ਜੀ ਅਸੀਂ ਨਹੀਂ ਇੱਕ ਦੂਜੇ ਨਾਲ ਰਹਿ ਸਕਦੇ। ਜਿਨ੍ਹਾਂ ਬੱਚਿਆਂ ਨੂੰ ਇਹ ਦਿਮਾਗ ਵਿੱਚ ਰੋਗ ਲੱਗਿਆ ਹੈ ਨਾ, ਉਹ ਆਪਣੇ ਬਾਪ ਦਾਦਿਆਂ ਵੱਲ ਵੇਖਣ। ਉਹਨਾਂ ਦੀ ਮਾਂ, ਉਹਨਾਂ ਦੀ ਦਾਦੀ ਆਈ ਸੀ ਘਰ ਵਿੱਚ, ਤੇ ਕੋਈ ਦੂਜਾ ਆਪਸ਼ਨ ਹੀ ਨਹੀਂ ਸੀ ਕਿ ਹਾਂ ਇੰਜ ਵੀ ਕਰ ਸਕਦੇ ਆ, ਇੰਜ ਵੀ ਕਰ ਸਕਦੇ ਆ। ਨਹੀਂ, ਆਈ ਸੀ ਤੇ ਪਤਾ ਸੀ ਇੱਥੋਂ ਅਰਥੀ ਤੇ ਜਾ ਸਕਦੀ ਹੈ, ਉਤੋਂ ਪਹਿਲਾਂ ਮੈਂ ਨਹੀਂ ਇੱਥੋਂ ਜਾਵਾਂਗੀ। ਭਰਾ ਜਦੋਂ ਤੱਕ ਨਹੀਂ ਸੀ ਲੈਣ ਆਂਦੇ ਤਾਂ ਵੀ ਧੀ ਆਪਣੇ ਪੇਕਿਆਂ ਵੱਲ ਨਹੀਂ ਸੀ ਜਾਂਦੀ। ਸਿੱਖਾ, ਅੱਜ ਅਸੀਂ ਆਪਣੀ ਧੀ ਨੂੰ ਇਹ ਤਿੰਨ ਸ਼ਬਦ ਨਹੀਂ ਦਿੱਤੇ। ਠੀਕ ਹੈ, ਗੱਡੀ ਦੇ ਦਿੱਤੀ, ਫਲੈਟ ਦੇ ਦਿੱਤਾ, ਸਾਜੋ ਸਮਾਨ ਦੇ ਦਿੱਤਾ, ਕਿਤੇ ਗੁਰੂ ਅਮਰਦਾਸ ਵਾਂਗੂ ਆਪਣੀ ਧੀ ਨੂੰ ਅਸੀਂ ਦਿੰਦੇ, ਬੇਟਾ ਤਿੰਨ ਭੱਬੇ ਲੈ ਜੀ, ਤਿੰਨ ਭੱਬੇ ਆਪਣੀ ਜ਼ਿੰਦਗੀ ਵਿੱਚ ਕਮਾ ਲਵੀਂ, ਤੇਰਾ ਪਤੀ ਵੀ ਤੇਰੇ ਕੋਲ ਰਹੇਗਾ ਤੇ ਤੇਰਾ ਮਾਨ ਸਨਮਾਨ ਸਹੁਰੇ ਪਰਿਵਾਰ ਵਿੱਚ ਬਣਿਆ ਰਹੇਗਾ। ਬਾਬਾ ਜੀ, ਉਹ ਕਿਹੜੇ ਭੱਬੇ ਨੇ? ਸਿੱਖਾ, ਤੂੰ ਕਦੇ ਪੁੱਛਿਆ ਆ ਕੇ ਕਿ ਮਹਾਰਾਜ ਜੀ ਕਿਹੜੇ ਭੱਬੇ ਨੇ ਜਿਨ੍ਹਾਂ ਨਾਲ ਮੇਰੀ ਧੀ ਵਸ ਸਕਦੀ ਹੈ? ਉਹ ਤਿੰਨ ਭੱਬੇ ਬਾਬੇ ਨੇ ਦਿੱਤੇ ਸੀ ਆਪਣੀ ਲੜਕੀ ਨੂੰ। ਜੇ ਗੁਰੂ ਆਪਣੀ ਲੜਕੀ ਨੂੰ ਉਹ ਦਾਤਾਂ ਦੇ ਸਕਦਾ ਹੈ, ਕਿ ਅਸੀਂ ਆਪਣੀ ਬੱਚੀ ਨੂੰ ਇਹ ਤਿੰਨ ਚੀਜ਼ਾਂ ਨਹੀਂ ਸਿਖਾ ਸਕਦੇ? ਜੇ ਸਿਖਾ ਸਕਦੇ ਹਾਂ ਤੇ ਜ਼ਿੰਦਗੀ ਦੇ ਸੰਗਰਾਮ ਵਿੱਚ ਤੁਸੀਂ ਜਿੱਤ ਜਾਓਗੇ। ਜੇ ਨਹੀਂ ਸਿਖਾਓਗੇ ਤੇ ਫਿਰ ਜਿੱਥੇ ਚਾਰ ਕਮਰੇ ਬਣੇ ਹੁੰਦੇ ਨੇ ਨਾ, ਇੱਕ ਮਾਂ-ਬਾਪ ਦਾ, ਦੋ ਬੱਚਿਆਂ ਦੇ ਵੱਖਰੇ ਵੱਖਰੇ, ਫਿਰ ਤੀਜਾ ਕਮਰਾ ਅਸੀਂ ਲੜਕੀ ਦਾ ਬਣਾ ਕੇ ਰੱਖਦੇ ਹਾਂ। ਫਿਰ ਵਿਚਾਰੀ ਵਿਆਹ ਤੋਂ ਕੁਝ ਸਮੇਂ ਬਾਅਦ ਆ ਕੇ ਉਹਦੇ ਵਿੱਚੋਂ ਰਹਿੰਦੀ ਹੈ। ਨਹੀਂ, ਆਪਣੀ ਬੱਚੀ ਨੂੰ ਤਿੰਨ ਭੱਬੇ ਜ਼ਰੂਰ ਸਿਖਾ ਦਿਓ ਅੱਜ ਦੇ ਜ਼ਮਾਨੇ ਵਿੱਚ। ਜਿਸ ਵੇਲੇ ਪਹਿਲਾ ਭੱਬਾ ਭੁੱਲ ਗਈ ਹਾਂ, ਕੋਈ ਸੰਸਾਰ ਵਿੱਚ ਐਸਾ ਨਹੀਂ ਜੰਮਿਆ ਜਿਹੜਾ ਗਲਤੀ ਨਾ ਕਰੇ। ਭੁੱਲਣ ਅੰਦਰ ਸਭ ਕੋ, ਸਾਰੇ ਆਪਾਂ ਭੁੱਲਦੇ ਹਾਂ। ਜੇ ਲੜਕੀ ਕੋਲ ਇਹ ਪਹਿਲਾ ਭੱਬਾ ਹੋਏਗਾ, ਕੋਈ ਗਲਤੀ ਹੋ ਗਈ, ਹੋ ਜਾਂਦੀ ਹੈ, ਸੁਭਾਵਿਕ ਹੈ, ਸਾਰਿਆਂ ਕੋਲੋਂ ਹੁੰਦੀ ਹੈ। ਤੇ ਜੇ ਬੱਚੀ ਕਹਿ ਦੇਵੇ ਜੀ ਪਿਤਾ ਜੀ ਭੁੱਲ ਗਈ ਆਂ, ਪਤੀ ਮੈਂ ਭੁੱਲ ਗਈ ਆਂ, ਜਦੋਂ ਉਹਨੇ ਕਹਿਣਾ ਨਾ ਮੈਂ ਭੁੱਲ ਗਈ ਆਂ, ਅਗਲੇ ਬੰਦੇ ਨੇ ਵੈਸੇ ਹੀ ਠੰਡਾ ਹੋ ਜਾਣਾ ਹੈ ਕਿ ਹਾਂ ਇਸਨੇ ਆਪਣੀ ਗਲਤੀ ਨੂੰ ਮੰਨ ਲਿਆ ਹੈ। ਗਲਤੀ ਕਰਕੇ ਜਿਹੜੀ ਬੱਚੀ ਇਹ ਹੱਥ ਜੋੜ ਕੇ ਕਹਿ ਦੇ ਨਾ ਜੀ ਮੈਂ ਭੁੱਲ ਗਈ ਹਾਂ, ਸਮਝ ਲਓ ਉਹ ਪਰਿਵਾਰ ਵਿੱਚ ਵਸ ਜਾਏਗੀ।
ਔਰ ਦੂਜੀ, ਜਿਹੜੀ ਇਹ ਕਹਿ ਦੇਵੇ ਭਲਾ ਹੈ ਜੀ, ਜਿਹੜੀ ਇਹ ਕਹਿ ਦੇਵੇ ਕਿ ਭਲਾ ਹੈ ਜੀ, ਮੰਨ ਲਓ ਕੋਈ ਉਹਦੇ ਵਾਸਤੇ ਚੀਜ਼ ਲੈ ਕੇ ਆਏ। ਅੱਜ ਕੱਲ੍ਹ ਕੀ ਹੁੰਦਾ ਹੈ, ਜੇ ਪਤੀ ਜਾਂ ਸੱਸ ਕੋਈ ਚੀਜ਼ ਲੈ ਕੇ ਆਈ ਨਾ, ਨਹੀਂ ਮੈਨੂੰ ਪਸੰਦ ਨਹੀਂ ਹੈ, ਮੈਨੂੰ ਤੇ ਤੁਸੀਂ ਦੁਕਾਨਦਾਰ ਦਾ ਨੰਬਰ ਦੇ ਦਿਓ, ਮੈਂ ਤੇ ਬਦਲਾ ਕੇ ਲਿਆਣੀ ਹੈ। ਕਿਉਂ ਬੱਚਿਓ, ਇਹ ਹੁੰਦਾ ਹੈ ਨਾ ਸਾਡੇ ਨਾਲ, ਆਪਾਂ ਇਸ ਤਰ੍ਹਾਂ ਕਰਦੇ ਹਾਂ, ਨਹੀਂ ਮੰਮੀ ਮੈਨੂੰ ਇਹ ਪਸੰਦ ਨਹੀਂ ਹੈ, ਤੁਸੀਂ ਮੈਨੂੰ ਦੁਕਾਨ ਦੱਸ ਦਿਓ, ਮੈਂ ਦੂਜਾ ਸੂਟ ਲੈ ਕੇ ਆਉਣਾ ਹੈ, ਇਹ ਪਸੰਦ ਨਹੀਂ ਹੈ। ਉਹ ਧੀ ਰਾਣੀਏ, ਜੇ ਆਪਣੀ ਪਸੰਦ ਦੇ ਤੂੰ 50 ਪਾ ਲਏ ਨੇ ਤੇ ਇੱਕ ਆਪਣੀ ਮਾਂ ਦੇ ਸਨਮਾਨ ਵਾਸਤੇ ਵੀ ਪਾ ਲਏਗੀ, ਇਹ ਤੈਨੂੰ ਬਹੁਤਾ ਫਬੇਗਾ। ਜਿਸ ਵੇਲੇ ਨੂੰਹ ਰਾਣੀ ਇਹ ਕਹਿ ਦਿੰਦੀ ਹੈ ਨਹੀਂ ਮੈਨੂੰ ਪਸੰਦ ਨਹੀਂ ਹੈ, ਦੁਕਾਨ ਦਾ ਨੰਬਰ ਦਿਓ, ਮੈਂ ਬਦਲ ਕੇ ਲਿਆਉਣਾ ਹੈ, ਫਿਰ ਸੱਸ ਦੇ ਸਾਰੇ ਅਰਮਾਨ ਥੱਲੇ ਆ ਜਾਂਦੇ ਨੇ ਕਿ ਮੈਂ ਆਪਣੀ ਬੱਚੀ ਨੂੰ ਇੱਕ ਸੂਟ ਵੀ ਪਸੰਦ ਦਾ ਨਹੀਂ ਦੇ ਸਕੀ। ਉਹ ਵਿਚਾਰੀ ਆਪਣੇ ਆਪ ਦੇ ਅੰਦਰ ਲੱਜਿਤ ਹੋ ਜਾਂਦੀ ਹੈ। ਕਿਸ ਕਰਕੇ? ਸਾਡੀ ਛੋਟੀ ਸੋਚ ਕਰਕੇ। ਦੂਜਾ ਸ਼ਬਦ ਭਲਾ ਹੈ। ਕੁਝ ਵੀ ਪਤੀ ਨੇ ਲਿਆ ਦਿੱਤਾ, ਕੁਝ ਵੀ ਸੱਸ ਨੇ ਲਿਆ ਦਿੱਤਾ, ਕੁਝ ਵੀ ਸਹੁਰੇ ਨੇ ਲਿਆ ਦਿੱਤਾ, ਧੀ ਰਾਣੀਏ ਉਹਨੂੰ ਭਲਾ ਕਹਿ ਜੀ, ਬਹੁਤ ਭਲਾ ਹੈ, ਮੈਂ ਤਾਂ ਇਹੋ ਜਿਹਾ ਪਾਇਆ ਵੀ ਨਹੀਂ, ਚੰਗਾ ਕੀਤਾ ਤੁਸੀਂ ਇਹੋ ਮੈਨੂੰ ਲਿਆਏ, ਭਲਾ ਹੈ। ਔਰ ਤੀਜੀ ਗੱਲ, ਅਗਰ ਪਰਿਵਾਰ ਵਿੱਚ ਕੋਈ ਪਰੇਸ਼ਾਨੀ ਆ ਗਈ ਹੈ, ਕੋਈ ਦੁੱਖ ਤਕਲੀਫ ਆ ਗਿਆ, ਤੇ ਤੀਜਾ ਭੱਬਾ ਯਾਦ ਰੱਖਿਓ, ਭਾਣਾ ਹੈ, ਵਾਹਿਗੁਰੂ ਦਾ ਭਾਣਾ ਹੈ। ਕੋਈ ਗੱਲ ਨਹੀਂ ਜੀ, ਜੇ ਪਤੀ ਦੀ ਨੌਕਰੀ ਚਲੀ ਗਈ ਹੈ, ਕੋਈ ਗੱਲ ਨਹੀਂ ਜੀ, ਕਿਉਂ ਚਿੰਤਾ ਕਰਦੇ ਹੋ, ਵਾਹਿਗੁਰੂ ਦਾ ਭਾਣਾ ਹੈ, ਬਾਬਾ ਜੀ ਹੋਰ ਚੰਗੀ ਦੇਣਗੇ। ਤਾਂ ਕੀ ਹੋਇਆ ਜੇ ਨੌਕਰੀ ਨਹੀਂ ਰਹੀ, ਤਾਂ ਕੀ ਹੋਇਆ ਜੇ ਘਰ ਵਿਕਣ ਤੇ ਆ ਗਿਆ ਹੈ, ਗੁਰੂ ਦਾ ਭਾਣਾ ਹੈ, ਹੋ ਸਕਦਾ ਗੁਰੂ ਸਾਨੂੰ ਇਹ ਤੋਂ ਵੱਡਾ ਘਰ ਦੇਵੇ। ਜਿਸ ਵੇਲੇ ਬੱਚੀਆਂ ਤਿੰਨ ਭੱਬਿਆਂ ਨੂੰ ਅਪਣਾ ਲੈਣਗੀਆਂ, ਉਹ ਦਿਨ ਸਾਡੇ ਘਰਾਂ ਦੇ ਅੰਦਰੋਂ ਤਲਾਕ ਤੇ ਡਿਵੋਰਸ ਸ਼ਬਦ ਚਲਿਆ ਜਾਏਗਾ। ਪਰ ਸਿੱਖੋ, ਇਹ ਹੋਏਗਾ ਉਦੋਂ ਜਿਸ ਵੇਲੇ ਪੀਵੋ ਪਾਹੁਲ ਖੰਡੇ ਧਾਰ, ਪੀਵੋ ਪਾਹੁਲ ਖੰਡੇ ਧਾਰ, ਪੀਵੋ ਪਾਹੁਲ ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ, ਹੋਏ ਜਨਮ ਜਦੋਂ ਅਸੀਂ ਗੁਰੂ ਨੂੰ ਆਪਣਾ ਆਪਾ ਸੌਂਪ ਦਿੰਨੇ ਹਾਂ ਤੇ ਸੰਗਤ ਜੀ, ਫਿਰ ਸਰਬ ਧਰਮ ਵਿੱਚ ਇਹ ਗ੍ਰਸਤ ਜੀਵਨ ਸਭ ਤੋਂ ਪ੍ਰਧਾਨ ਹੋ ਜਾਂਦਾ ਹੈ। ਇਹ ਵਿੱਚ ਦਾਸ ਨੇ ਵਿਆਹ ਦੀ ਗੱਲ ਤਾਂ ਕਹੀ ਹੈ ਕਿਉਂਕਿ ਅਗਰ ਅਸੀਂ ਆਪਣੇ ਗੁਰੂ ਦੇ ਨਾਲ ਚੱਲਾਂਗੇ ਤੇ ਇਹ ਪਰੇਸ਼ਾਨੀਆਂ ਜੀਵਨ ਵਿੱਚ ਸਾਨੂੰ ਨਹੀਂ ਆਉਣਗੀਆਂ। ਇਹ ਪਰੇਸ਼ਾਨੀਆਂ ਉਦੋਂ ਆਉਂਦੀਆਂ ਨੇ ਜਦੋਂ ਅਸੀਂ ਗੁਰੂ ਦਾ ਅੰਮ੍ਰਿਤ ਛੱਡ, ਗੁਰੂ ਦੀ ਸਿੱਖਿਆ ਛੱਡ, ਗੁਰੂ ਦੀ ਸੰਗਤ ਛੱਡ, ਅਸੀਂ ਜਦੋਂ ਸੰਸਾਰ ਨੂੰ ਖੁਸ਼ ਕਰਨ ਵਾਲੇ ਪਾਸੇ ਟੁਰ ਪੈਨੇ ਆ, ਉਸ ਵੇਲੇ ਸਾਡੇ ਘਰ ਦਾ ਨਾਸ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਇੱਕ ਛੋਟਾ ਜਿਹਾ ਨੁਕਤਾ ਤੁਹਾਡੀ ਝੋਲੀ ਵਿੱਚ ਪਾਉਣ ਲੱਗਿਆ, ਜ਼ਰੂਰ ਇਸ ਨੂੰ ਅਜਮਾਇਓ।